ਜਦੋਂ ਸੰਨ 2022 ਦਾ ਇਲੈਕਸ਼ਨ ਆਇਆ ਤਾਂ ਸਾਨੂੰ ਵੀ ਪਤਾ ਸੀ, ਮੈਂ ਕੋਈ ਬੱਚਾ ਨਹੀਂ ਸੀਗਾ, ਮੈਨੂੰ ਵੀ ਧਿਆਨ ਸੀਗਾ ਵੀ ਕੀ ਹਾਲਾਤ ਨੇ, ਤੇ ਸਾਰਿਆਂ ਨੇ ਹੱਥ ਖੜੇ ਕਰਤੇ ਸੀ, ਸਾਰਿਆਂ ਨੇ ਹੱਥ ਖੜੇ ਕਰਤੇ ਸੀ ਬਈ ਹੁਣ ਇਲੈਕਸ਼ਨ ਨਹੀਂ ਲੜਿਆ ਜਾਣਾ, ਸਿਰਫ ਤੁਹਾਡੇ ਵਾਸਤੇ। ਮੈਨੂੰ ਪਤਾ ਸੀ ਮੇਰਾ ਕੀ ਹੋਣਾ ਹੈ, ਮੈਨੂੰ ਪਤਾ ਸੀ ਮੇਰੇ ਨਾਲ ਕੀ ਹੋਣਾ ਹੈ, ਮੈਨੂੰ ਕੋਈ ਕਿਸੇ ਦਾ ਕੋਈ ਵਹਿਮ ਨਹੀਂ ਸੀਗਾ। ਪਰ ਮੈਂ ਇਸ ਕਰਕੇ ਲੜਿਆ ਕਿ ਆਹ ਜਿਹੜੇ ਸਾਡੇ ਵਰਕਰ ਬੈਠੇ ਨੇ, ਇਹਨਾਂ ਨੂੰ ਇਹ ਨਾ ਹੋਵੇ ਕਿ ਅੱਧੇ ਹੱਥ ਜੋੜ ਕੇ ਆਮ ਆਦਮੀ ਨੂੰ ਕਹਿਣ ਵੀ ਸਾਨੂੰ ਰਲਾ ਲਓ, ਅੱਧੇ ਕਹਿਣ ਅਕਾਲੀਆਂ ਨੂੰ ਸਾਨੂੰ ਰਲਾ ਲਓ। ਲੰਮੀ ਵੀ ਇਹ ਗੱਲ ਕਹੀ ਸੀ ਕਿੰਨੇ ਵਾਰੀ ਬੋਲਦਿਆਂ ਹੋਇਆਂ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਮੈਂ ਕਾਂਗਰਸ ਵਰਕਰ ਨੂੰ ਬਹਾਲ ਕਰਕੇ ਛੱਡੂੰਗਾ ਇੱਥੇ। ਮੈਨੂੰ ਚਾਹੇ ਕੋਈ ਵੀ ਕੁਰਬਾਨੀ ਕਰਨੀ ਪੈ ਜੇ ਪਾਰਟੀ ਵਾਸਤੇ। ਇਹ ਕਾਂਗਰਸ ਵਰਕਰ ਆਉਂਦੇ 2027 ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਦੇ ਸਾਥ ਦੇ ਕੇ ਸ਼ਬਦਾਂ ਨਾਲ ਨਾਮ ਲਿਖੇ ਜਾਣਗੇ ਇਹਨਾਂ ਦੇ ਜਿਹੜੇ ਆ ਕਲੰਕ ਲੱਗ ਚੁੱਕੇ ਇਹਨਾਂ ਦੇ, ਕਿਉਂਕਿ ਇਹਨਾਂ ਲੋਕਾਂ ਨੇ ਲੋਕਾਂ ਦੀ ਬਾਤ ਨਹੀਂ ਪੁੱਛੀ। ਔਰ ਜੋ ਅੱਜ ਹਾਲਾਤ ਬਣੇ ਨੇ, ਜਿਸ ਤਰੀਕੇ ਨਾਲ ਸਾਡੇ ਭਰਾਵਾਂ ਦੇ ਉੱਤੇ ਫਲੱਡ ਦੇ ਪਾਣੀ ਆਏ ਨੇ, ਸਾਰੇ ਘਰ ਬਰਬਾਦ ਹੋ ਗਏ ਨੇ, ਇਹਨਾਂ ਕੋਲੇ ਕਿਤੇ ਜਾਣ ਨੂੰ ਥਾਂ ਹੈ ਨਹੀਂ ਸੀ। ਕਿਉਂ ਹੈ ਨਹੀਂ ਸੀ? ਪਰ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਮੈਂ ਸੁਣਿਆ ਸੁਖਬੀਰ ਸਿੰਘ ਬਾਦਲ ਦਾ ਬਿਆਨ। ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਅਸੀਂ ਹੁਣ ਇੱਥੇ ਪੱਕੇ ਬੰਨ੍ਹ ਬਣਾਵਾਂਗੇ, ਉਹਨਾਂ ਤੇ 4.5, 5,000 ਕਰੋੜ ਰੁਪਇਆ ਲੱਗੂਗਾ। ਸੋ ਤੁਸੀਂ ਤਾਂ ਆਉਣ ਵਾਸਤੇ ਵੀ ਇੰਤਜ਼ਾਮ ਕਰੀ ਜਾਂਦੇ ਹੋ। ਤੇ ਜਦੋਂ 10 ਸਾਲ ਤੁਹਾਡੀ ਸਰਕਾਰ ਸੀ, ਉਦੋਂ ਬਿਆਸ ਵੀ ਉੱਥੇ ਵਰਤਦੀ ਸੀ, ਉਦੋਂ ਸਤਲੁਜ ਵੀ ਉੱਥੇ ਹੀ ਸੀ, ਭਾਖੜਾ ਡੈਮ ਵੀ ਉੱਥੇ ਹੀ ਸੀ, ਝੀਲ ਡੈਮ ਵੀ ਉੱਥੇ ਹੀ ਸੀ, ਤੇ ਤੁਸੀਂ ਉਸ ਵੇਲੇ ਕਿਉਂ ਨਹੀਂ ਭਾਈ ਬੰਨ੍ਹ ਲਾਏ? जिस अकाली दल ने पांच बार यहाँ पे राज किया, यहाँ के मुख्यमंत्री रहे हैं, प्रकाश सिंह बादल रहे उस टाइम, और उसके बाद इन लोगों ने यहाँ से अपने बच्चे, ये सुखबीर सिंह बादल और जो आज मनप्रीत सिंह बादल है, ये अमेरिका में रहते थे। ਰਾਹੁਲ ਗਾਂਧੀ ਪੀਸੀਸੀ ਦੇ ਚੀਫ ਰਹਿ ਚੁੱਕੇ ਨੇ, ਪ੍ਰਧਾਨ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਦੇ, ਔਰ ਉੱਥੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ। ਐਡੇ ਵੱਡੇ ਉਹ ਇਸ ਕਰਕੇ ਭੇਜਿਆ ਹੈ ਕਿ ਮੁਕਤਸਰ ਹਲਕੇ ਦੇ ਵਿੱਚ, ਮੁਕਤਸਰ ਡਿਸਟ੍ਰਿਕਟ ਦੇ ਵਿੱਚ ਕਾਂਗਰਸ ਵਰਕਰ ਬੜਾ ਮਜ਼ਬੂਤ ਹੈ, ਪਰ ਕਿਤੇ ਨਾ ਕਿਤੇ ਜਿਹੜੀ ਵਰਕਰ ਦੀ ਆਵਾਜ਼ ਹੈ, ਉਹ ਹਾਈ ਕਮਾਂਡ ਤੱਕ ਨਹੀਂ ਪਹੁੰਚਦੀ। ਔਰ ਉਸ ਕਰਕੇ ਆਪਣਾ ਇੱਕ ਐਮਐਲਏ ਇੱਥੋਂ ਜਿੱਤਿਆ ਸੀ ਗਿੱਦੜਬਾਹੇ ਤੋਂ, ਤੇ ਰਾਹੁਲ ਗਾਂਧੀ ਜੀ ਨੇ ਉਹਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਬਣਾਇਆ।
ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਆਪਣੇ ਡਿਸਟ੍ਰਿਕਟ ਦੇ ਵਿੱਚ, ਪੰਜਾਬ ਦੇ ਵਿੱਚ ਮਜ਼ਬੂਤ ਹੋਈ। ਔਰ ਉਸ ਤੋਂ ਅੱਗੇ ਚੱਲੀਏ ਤਾਂ ਹੁਣ ਐਡੇ ਵੱਡੇ ਲੀਡਰ ਸਾਹਿਬਾਨ ਇੱਥੇ ਆਏ ਨੇ ਔਰ ਇਹਨਾਂ ਦਾ ਇੱਕ ਹੀ ਮਕਸਦ ਹੈ ਕਿ ਸਾਰਿਆਂ ਦੀ ਰਾਏ ਲੈ ਕੇ ਆਪਾਂ ਚੰਗਾ ਡਿਸਟ੍ਰਿਕਟ ਪ੍ਰਧਾਨ ਬਣਾਈਏ। ਔਰ ਇਹ ਸਾਰਿਆਂ ਨੂੰ ਮਿਲੇ ਵੀ ਨੇ, ਇੱਥੇ ਠਹਿਰੇ ਹੋਏ ਸੀ ਔਰ ਸਭ ਨੇ ਆਪਦੇ ਆਪਦੇ ਵਿਚਾਰ ਦਿੱਤੇ ਨੇ। ਔਰ ਉਸ ਤੋਂ ਬਾਅਦ ਇਹ ਫੈਸਲਾ ਕਰਕੇ ਲੈ ਕੇ ਜਾਣਗੇ ਔਰ ਸਿੱਧੀ ਗੱਲਬਾਤ ਜਿਹੜੀ ਹੈ ਹਾਈ ਕਮਾਂਡ ਦੇ ਨਾਲ ਹੋਊਗੀ। ਸਾਥੀਓ, ਇਹ ਸੱਚ ਹੈ, ਬੜਾ ਉਹਨਾਂ ਦੇ ਨਾਂ ਲਏ ਜਾਂਦੇ ਨੇ ਔਰ ਕਿਹਾ ਜਾਂਦਾ ਕਿ ਰੀੜ੍ਹ ਦੀ ਹੱਡੀ ਨੇ। ਮੈਂ ਸਮਝਦਾ ਜੇ ਕਾਂਗਰਸ ਦੀ ਜਾਨ ਨੇ, ਦਿਲ ਨੇ, ਤਾਂ ਲੰਬੀ ਹਲਕੇ ਦੇ ਤੇ ਮੁਕਤਸਰ ਹਲਕੇ ਦੇ ਜਿਹੜੇ ਲੋਕ ਨੇ ਡਿਸਟ੍ਰਿਕਟ ਦੇ, ਉਹ ਕਾਂਗਰਸ ਪਾਰਟੀ ਦੀ ਜਾਨ ਨੇ। ਖੁਸ਼ੀ ਹੋਈ ਨਾਅਰਿਆਂ ਦੀ, ਜਦੋਂ ਨਾਅਰੇ ਲੱਗਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਹੈ, ਜੋਸ਼ ਆਉਂਦਾ ਹੈ। ਪਰ ਮੈਂ ਕਹਿਣਾ ਚਾਹੁੰਦਾ ਇੱਕ ਗੱਲ ਇੱਥੇ ਕਿ ਜਦੋਂ ਸੰਨ 1992, 80 ਤੋਂ ਲੈ ਕੇ 92 ਦਾ ਸਮਾਂ ਸੀ, ਇੱਥੇ ਅੱਤਵਾਦ ਦਾ ਜ਼ੋਰ ਸੀ। और वानी साहब, आप जानते हैं कि ਅੱਤਵਾਦ क्या होता है, आप जानते हैं उग्रवाद। ये वो गांव है जिनमें उस समय में भी लोग आके रहते थे। और मैं आपको बताना चाहता हूँ, जिस अकाली दल ने पांच बार यहाँ पे राज किया है, यहाँ के मुख्यमंत्री रहे हैं, प्रकाश सिंह बादल रहे उस टाइम, और उसके बाद इन लोगों ने यहाँ से अपने बच्चे सुखबीर सिंह बादल और जो आज मनप्रीत सिंह बादल है, ये अमेरिका में रहते थे। उस टाइम भी कांग्रेस पार्टी का हाथ कांग्रेस वालों ने ही पकड़ा था। और उस समय जो भी कोई मुश्किल होती थी, ਸਮਾਂ आता था, तो सारे लोग कांग्रेस दरवाजे पे जाते थे, कांग्रेस पार्टी की सहायता लेते थे और उससे कांग्रेस पार्टी जाके उन लोगों को बचाती थी। और उसके बाद ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜਦੋਂ ਸੰਨ 2022 ਦਾ ਇਲੈਕਸ਼ਨ ਆਇਆ ਤਾਂ ਸਾਨੂੰ ਵੀ ਪਤਾ ਸੀ, ਮੈਂ ਕੋਈ ਬੱਚਾ ਨਹੀਂ ਸੀਗਾ, ਮੈਨੂੰ ਵੀ ਧਿਆਨ ਸੀਗਾ ਵੀ ਕੀ ਹਾਲਾਤ ਨੇ, ਤੇ ਸਾਰਿਆਂ ਨੇ ਹੱਥ ਖੜੇ ਕਰਤੇ ਸੀ, ਸਾਰਿਆਂ ਨੇ ਹੱਥ ਖੜੇ ਕਰਤੇ ਸੀ ਬਈ ਹੁਣ ਇਲੈਕਸ਼ਨ ਨਹੀਂ ਲੜਿਆ ਜਾਣਾ। ਸਿਰਫ ਤੁਹਾਡੇ ਵਾਸਤੇ। ਮੈਨੂੰ ਪਤਾ ਸੀ ਮੇਰਾ ਕੀ ਹੋਣਾ ਹੈ, ਮੈਨੂੰ ਪਤਾ ਸੀ ਮੇਰੇ ਨਾਲ ਕੀ ਹੋਣਾ ਹੈ, ਮੈਨੂੰ ਕੋਈ ਕਿਸੇ ਦਾ ਕੋਈ ਵਹਿਮ ਨਹੀਂ ਸੀਗਾ। ਪਰ ਮੈਂ ਇਸ ਕਰਕੇ ਲੜਿਆ ਕਿ ਆਹ ਜਿਹੜੇ ਸਾਡੇ ਵਰਕਰ ਬੈਠੇ ਨੇ, ਇਹਨਾਂ ਨੂੰ ਇਹ ਨਾ ਹੋਵੇ ਕਿ ਅੱਧੇ ਹੱਥ ਜੋੜ ਕੇ ਆਮ ਆਦਮੀ ਨੂੰ ਕਹਿਣ ਬਈ ਸਾਨੂੰ ਰਲਾ ਲਓ, ਅੱਧੇ ਕਹਿਣ ਅਕਾਲੀਆਂ ਨੂੰ ਸਾਨੂੰ ਰਲਾ ਲਓ। ਇਸ ਕਰਕੇ ਲੜਿਆ ਸੀ ਕਿ ਬੂਥਾਂ ਦੇ ਉੱਤੇ, ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਵਜੂਦ ਕਾਇਮ ਰਹੇ ਜੀ। ਔਰ ਮੈਂ ਸਮਝਦਾ ਕਿ ਅੱਜ ਉਹ ਵਜੂਦ ਕਾਇਮ ਹੈ। ਸਾਨੂੰ ਖੁਸ਼ੀ ਹੁੰਦੀ ਹੈ, ਸਾਡਾ ਕਾਫਲਾ ਵਧੇ, ਸਾਰਿਆਂ ਵਾਸਤੇ ਜਗ੍ਹਾ ਪਾਰਟੀ 'ਚ। ਔਰ ਮੈਂ ਅੱਜ ਫੇਰ ਇੱਕ ਵਾਰੀ ਦੁਹਰਾਉਣਾ ਹੈ, ਮੈਂ ਲੰਮੀ ਵੀ ਇਹ ਗੱਲ ਕਹੀ ਸੀ ਕਿੰਨੇ ਵਾਰੀ ਬੋਲਦਿਆਂ ਹੋਇਆਂ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਮੈਂ ਕਾਂਗਰਸ ਵਰਕਰ ਨੂੰ ਬਹਾਲ ਕਰਕੇ ਛੱਡੂੰਗਾ ਇੱਥੇ। ਮੈਨੂੰ ਚਾਹੇ ਕੋਈ ਵੀ ਕੁਰਬਾਨੀ ਕਰਨੀ ਪੈ ਜੇ ਪਾਰਟੀ ਵਾਸਤੇ। ਇਹ ਕਾਂਗਰਸ ਵਰਕਰ ਆਉਂਦੇ 2027 ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਦੇ ਸਾਥ ਦੇ ਕੇ ਆਪਾਂ ਇੱਥੋਂ ਕਾਂਗਰਸ ਦਾ ਐਮਐਲਏ ਪਾਰਟੀ ਨਹੀਂ ਕਰਨੀ। ਕੋਈ ਵੀ ਚਾਹੇ ਫੈਸਲੇ 90 92 ਬਣੇ ਸੀ, ਇਹਨਾਂ ਦਾ ਪੰਜਾਬ ਦੇ ਇਤਿਹਾਸ ਦੇ ਵਿੱਚ ਕਾਲੇ ਸ਼ਬਦਾਂ ਨਾਲ ਨਾਮ ਲਿਖੇ ਜਾਣਗੇ। ਇਹਨਾਂ ਦੇ ਜਿਹੜੇ ਆ ਕਲੰਕ ਲੱਗ ਚੁੱਕੇ ਇਹਨਾਂ ਤੇ, ਕਿਉਂਕਿ ਇਹਨਾਂ ਲੋਕਾਂ ਨੇ ਲੋਕਾਂ ਦੀ ਬਾਤ ਨਹੀਂ ਪੁੱਛੀ। ਔਰ ਜੋ ਅੱਜ ਹਾਲਾਤ ਬਣੇ ਨੇ, ਜਿਸ ਤਰੀਕੇ ਨਾਲ ਸਾਡੇ ਭਰਾਵਾਂ ਦੇ ਉੱਤੇ ਫਲੱਡ ਦੇ ਪਾਣੀ ਆਏ ਨੇ, ਸਾਰੇ ਘਰ ਬਰਬਾਦ ਹੋ ਗਏ ਨੇ, ਇਹਨਾਂ ਕੋਲੇ ਕਿਤੇ ਜਾਣ ਨੂੰ ਥਾਂ ਹੈ ਨਹੀਂ ਸੀ। ਕਿਉਂ ਹੈ ਨਹੀਂ ਸੀ? ਉਹ ਐਸ ਕਰਕੇ ਹੈ ਨਹੀਂ ਸੀ ਕਿ ਜਿਹੜਾ ਪੈਸਾ ਸਰਕਾਰਾਂ ਕੋਲੇ ਇਹਨਾਂ ਕੰਮਾਂ ਵਾਸਤੇ ਰੱਖਿਆ ਹੁੰਦਾ, ਜੇ ਕੋਈ ਆਫਤ ਆ ਜਾਏ ਤਾਂ ਉਹ ਪੈਸਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੁੰਦਾ ਹੈ, ਉਹ ਪੈਸਾ ਰੱਖਿਆ ਹੁੰਦਾ। ਜੇ ਕੋਈ ਕਰੋਪੀ ਆ ਜਾਏ ਤੇ ਸਰਕਾਰ ਨਾਲ ਦੀ ਨਾਲ 24 ਘੰਟਿਆਂ ਦੇ ਵਿੱਚ ਦੇ ਵਿੱਚ ਸਾਰੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮੁਹੱਈਆ ਕਰਾਉਂਦੀ ਹੈ ਔਰ ਉਹ ਸਹੂਲਤਾਂ ਮੁਹੱਈਆ ਕਰਾ ਕੇ ਲੋਕਾਂ ਦੀ ਸਾਰ ਪੁੱਛਦੀ ਹੈ ਤੇ ਉਸ ਤੋਂ ਬਾਅਦ ਦੂਸਰੇ ਪੈਸੇ ਆਉਂਦੇ ਨੇ। ਪਰ ਸਾਹਿਬ, ਇੱਥੇ ਹੋਇਆ ਕਿ ਆਫਤ ਆ ਗਈ ਤੇ ਇਹਨਾਂ ਕੋਲੇ ਦਿਲ ਵੀ ਹੈ ਨਹੀਂ ਸੀ, ਜੇਰਾ ਵੀ ਹੈ ਨਹੀਂ ਸੀ, ਖਾਲੀ ਹੱਥ ਲੋਕਾਂ ਕੋਲੇ ਕੀ ਜਾਂਦੇ? ਜੇ ਗਈ ਤਾਂ ਕਾਂਗਰਸ ਪਾਰਟੀ ਗਈ। ਜੇ ਕੁਝ ਇਕੱਠ ਪੈਸੇ ਕੀਤੇ ਤਾਂ ਕਾਂਗਰਸ ਪਾਰਟੀ ਨੇ ਕਰਕੇ ਉਹਨਾਂ ਲੋਕਾਂ ਦੇ ਵਿੱਚ ਜਾ ਕੇ, ਸਾਥੀਆਂ ਦੇ ਵਿੱਚ ਜਾ ਕੇ ਵੰਡੇ, ਆਪਣੇ ਕਿਸਾਨ ਭਰਾਵਾਂ ਦੇ ਵਿੱਚ ਜਾ ਕੇ ਗੱਲ ਕੀਤੀ। ਔਰ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਮੈਂ ਸੁਣਿਆ ਸੁਖਬੀਰ ਸਿੰਘ ਬਾਦਲ ਦਾ ਬਿਆਨ। ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਅਸੀਂ ਹੁਣ ਇੱਥੇ ਪੱਕੇ ਬੰਨ੍ਹ ਬਣਾਵਾਂਗੇ, ਉਹਨਾਂ ਤੇ 4.5 5,000 ਕਰੋੜ ਰੁਪਇਆ ਲੱਗੂਗਾ। ਸੋ ਤੁਸੀਂ ਤਾਂ ਆਉਣ ਵਾਸਤੇ ਵੀ ਇੰਤਜ਼ਾਮ ਕਰੀ ਜਾਂਦੇ ਹੋ। ਤੇ ਜਦੋਂ 10 ਸਾਲ ਤੁਹਾਡੀ ਸਰਕਾਰ ਸੀ, ਉਦੋਂ ਬਿਆਸ ਵੀ ਉੱਥੇ ਵਗਦੀ ਸੀ, ਉਦੋਂ ਸਤਲੁਜ ਵੀ ਉੱਥੇ ਹੀ ਸੀ, ਭਾਖੜਾ ਡੈਮ ਵੀ ਉੱਥੇ ਹੀ ਸੀ, ਥੀਨ ਡੈਮ ਵੀ ਉੱਥੇ ਹੀ ਸੀ, ਤੇ ਤੁਸੀਂ ਉਸ ਵੇਲੇ ਕਿਉਂ ਨਹੀਂ ਬਾਈ ਬੰਨ੍ਹ ਲਾਏ? ਉਦੋਂ ਤਾਂ ਰੇਤਾ ਇਕੱਠਾ ਕਰਦੇ ਸੀ ਸਾਰਾ ਦਿਨ, ਸਾਰਾ ਦਿਨ ਰੇਤਾ ਕੱਢੀ ਜਾਂਦੇ ਸੀ ਉਹਦੇ ਚੋਂ। ਬੰਨ੍ਹ ਤੁਸੀਂ ਕਮਜ਼ੋਰ ਕੀਤੇ। ਅੱਜ ਜੋ ਹਾਲਾਤ ਹੋਏ ਨੇ, ਅਕਾਲੀ ਦਲ ਵੀ ਸਿੱਧੇ ਔਰ ਅਸਿੱਧੇ ਤੌਰ ਤੇ ਜ਼ਿੰਮੇਵਾਰ ਹੈਗਾ ਉਸ ਦੇ ਵਿੱਚ, ਕਿਉਂਕਿ ਇਹਨਾਂ ਨੇ 10 ਸਾਲ ਉਸ ਏਰੀਏ ਦੇ ਵਿੱਚ ਮਾਈਨਿੰਗ ਕਰਾਈ, ਕੋਈ ਪਾਸਾ ਨਹੀਂ ਛੱਡਿਆ, ਕਿਉਂਕਿ ਕਿਤੇ ਮੀਂਹ ਤਕੜੇ ਪਏ ਨਹੀਂ ਸੀ ਤੇ ਲੋੜ ਪਈ ਨਹੀਂ ਇਹਨਾਂ ਨੂੰ। ਸੋ ਸਾਥੀਓ, ਅੱਜ ਕਾਂਗਰਸ ਪਾਰਟੀ ਸਾਰੇ ਨਾਲ ਕੀ ਕੀਤਾ ਉਹ ਵੀ ਤੁਹਾਨੂੰ ਪਤਾ ਹੈ। ਆਪਾਂ ਸਾਰਿਆਂ ਨੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਪੰਜਾਬ ਦੇ ਵਿੱਚ ਕਾਂਗਰਸ ਲਿਆਉਣੀ ਹੈ। ਜਿੱਥੇ ਕਿਤੇ ਆਪਣਾ ਕੋਈ ਰਿਸ਼ਤੇਦਾਰ ਬੈਠਾ ਹੈ, ਹੋਰ ਬੈਠਾ ਹੈ ਸੱਜਣ, ਉਹਨੂੰ ਵੀ ਕਾਂਗਰਸ ਨਾਲ ਜੋੜਨਾ ਹੈ ਆਪਾਂ। ਔਰ ਅਖੀਰ ਦੇ ਵਿੱਚ जब बिल्कुल पानी की समस्या थी, पानी नहीं था उनके पास। ਔਰ ਅੰਗਦ ਸੈਣੀ ਜੀ ਦੇ ਦਾਦਾ ਜੀ ਸਰਦਾਰ ਦਿਲਬਾਗ ਸਿੰਘ ਉਦੋਂ ਮੰਤਰੀ ਸੀਗੇ, ਮੇਰੇ ਪਿਤਾ ਜੀ ਐਮਐਲਏ ਸੀਗੇ, ਇਹਨਾਂ ਦੇ ਨਾਲ ਆਏ ਤੇ ਦੇਣ ਲੱਗੇ ਪਾਣੀ, ਜਿਹੜੀ ਮੈਂ ਗੱਲ ਕਰਨ ਲੱਗਿਆ, 10% ਸਬਸਿਡੀ ਸੀ, 90% ਕਿਸਾਨ ਨੇ ਦੇਣਾ ਸੀ। ਤੇ ਸਰਦਾਰ ਦਿਲਬਾਗ ਸਿੰਘ ਨਾਲ ਗੱਲ ਕੀਤੀ ਤੇ ਸਰਦਾਰ ਦਿਲਬਾਗ ਸਿੰਘ ਨੂੰ ਸਰਦਾਰ ਗੁਰਨਾਮ ਸਿੰਘ ਅਬੁਲ ਖੁਰਾਣਾ ਨੇ ਉਹਨੂੰ ਕਿਹਾ ਕਿ ਇਹ ਕਿਸਾਨ ਤਾਂ ਮਰ ਜਾਣਗੇ ਪੈਸੇ ਦਿੰਦੇ ਦਿੰਦੇ, ਤੇ 50% ਕਰੀਏ। ਤੇ ਉਹ 50% ਸਬਸਿਡੀ ਸਰਦਾਰ ਦਿਲਬਾਗ ਸਿੰਘ, ਜਿਹੜੇ ਅੰਗਦ ਜੀ ਦੇ ਦਾਦਾ ਜੀ, ਅੰਗਦ ਜੀ ਦੇ ਦਾਦਾ ਜੀ ਸੀਗੇ, ਉਹਨਾਂ ਨੇ ਆਪਾਂ ਨੂੰ ਦੇ ਦਿੱਤੀ ਸੀ। ਅੱਜ ਮੌਕਾ ਮਿਲਿਆ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਦਾ, ਤੇ ਮੈਂ ਭਰੀ ਪੰਚਾਇਤ ਔਰ ਭਰੇ ਇਸ ਹਾਲ ਦੇ ਵਿੱਚ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਵੀ ਤੁਹਾਡੇ ਖਾਨਦਾਨ ਦਾ ਸਾਡੇ ਉੱਤੇ ਇੱਕ ਅਹਿਸਾਨ ਹੈ।